ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਦੁਪਹਿਰ ਦਾ ਟਾਈਮ ਹੈਗਾ ਤੇ ਅੱਜ ਕਾਫੀ ਵਧੀਆ ਧੁੱਪ ਨਿਕਲੀ ਆ। ਵੇਖੋ, ਆਪਾਂ ਕੱਪੜੇ ਵੀ ਜਿਹੜੇ ਧੋਤੇ ਆ ਸੁੱਕਣੇ ਪਾ ਦਿੱਤੇ ਆ ਤੇ ਇੱਥੇ ਅਲੈਕਸਾ ਐਲੋਵੇਰਾ ਤੋੜ ਕੇ ਲਿਆਈ ਆ, ਉਹ ਸੁੱਟਤਾ ਹੁਣ। ਤੇ ਇੱਥੇ ਧੁੱਪੇ ਬੈਠ ਕੇ ਦਾਦੀ ਜੀ ਤੇਲ ਲਾਉਂਦੇ ਨੇ ਸਿਰ ਨੂੰ। ਤੇ ਕੱਪੜੇ ਆਪਾਂ ਧੋ ਕੇ ਸੁੱਕਣੇ ਪਾ ਦਿੱਤੇ ਸੀ। ਆਪਣੀ ਇੱਕ ਰਜਾਈ ਰਹਿੰਦੀ ਸੀਗੀ, ਇਹਨੂੰ ਆਪਾਂ ਧੁੱਪ ਲਵਾ ਦਿੱਤੀ ਹੈ ਕਿਉਂਕਿ ਆ ਹੁਣ ਆਪਾਂ ਵਿਛਾਇਆ ਕਰਾਂਗੇ ਕਿਉਂਕਿ ਠੰਡ ਹੋ ਗਈ ਹੈ ਬਹੁਤ ਜ਼ਿਆਦਾ। ਤੇ ਤੇ ਤੁਹਾਨੂੰ ਇੱਕ ਮੈਂ ਚੀਜ਼ ਦਿਖਾਉਣਾ ਹੈ, ਉਹ ਵੇਖੋ। ਹੁਣ ਮੰਮੀ ਜੀ ਗਈ ਹੈ ਬਾਹਰ ਪਰਲੇ ਹੱਥ ਦੇ ਵਿੱਚ ਤੇ ਅਲੈਕਸਾ ਗੇਟ ਦੇ ਮੂਹਰੇ ਖਲੋਤੀ ਹੈ ਵੀ ਉਹ ਘਰੇ ਆਉਣ। ਤੇ ਹੁਣ ਇਹਨੂੰ ਮੈਂ ਵੇਖ ਗਿਆ, ਹੁਣ ਮੇਰੇ ਵੱਲ ਆਊਗੀ। ਆ ਹੁਣ ਏਡੀਆਂ ਸ਼ਰਾਰਤਾਂ ਕਰਦੀ ਹੈ ਨਾ ਵੀ ਇੱਥੋਂ ਆ ਜਿਹੜੀ ਉਧਰਲਾ ਸਾਈਡ ਥਾਂ ਨੀ ਗੀ, ਇੱਧਰ ਅਮਰੂਦ ਦੇ ਬੂਟੇ ਦੇ ਉਧਰਲੀ ਸਾਈਡ ਉਧਰ ਦੀ ਚੱਲ ਜਾਂਦੀ ਹੈ ਤੇ ਉਹ ਦਾਣਿਆਂ ਵਾਲੇ ਅੰਦਰ ਜਾ ਕੇ ਨਾ ਨਰਮੇ ਦੇ ਉੱਤੇ ਖੇਡਦੀ ਹੈ। ਫਿਰ ਇਹਨੂੰ ਲੱਭਦੇ ਰਹੀਦਾ ਕਿੱਥੇ ਗਈ ਕਿੱਥੇ ਗਈ। ਹੁਣ ਵੇਖੋ ਕਿੰਨੀ ਇਨੋਸੈਂਟ ਬਣਦੀ ਹੈ, ਵੇਖੋ ਇੱਧਰ ਵੀ ਇਹਦੇ ਜਿੰਨਾ ਤੇ ਭੋਲਾ ਕੋਈ ਹੈ ਹੀ ਨਹੀਂ। ਅਲੈਕਸਾ।
Oh my God! Wow!
ਤੇ ਅੱਜ ਸਵੇਰੇ ਸਵੇਰੇ ਬਹੁਤ ਜ਼ਿਆਦਾ ਠੰਡ ਸੀ, ਯਾਨੀ ਕਿ ਬਹੁਤ ਹੀ ਜ਼ਿਆਦਾ ਠੰਡ ਸੀਗੀ, ਲੇਕਿਨ ਸ਼ੁਕਰ ਹੈ ਧੁੱਪ ਨਿਕਲ ਆਈ ਤੇ ਕਾਫੀ ਤੇਜ਼ ਧੁੱਪ ਨਿਕਲੀ ਆ। ਹੁਣ ਆਪਣੇ ਸਾਰੇ ਕੱਪੜੇ ਸੁੱਕ ਜਾਣਗੇ, ਫਿਰ ਆਪਾਂ ਇਹਨਾਂ ਨੂੰ ਤੈਅ ਲਾ ਕੇ ਰੱਖ ਦਾਂਗੇ। ਤੇ ਆਹ ਰਜਾਈ ਕੱਢੀ ਹੈਗੀ ਆ ਆਪਾਂ, ਇਹਨਾਂ ਨੂੰ ਆਪਾਂ ਧੁੱਪ ਲਵਾ ਦਿੰਨੇ ਆ, ਪੇਟੀ ਦੇ ਵਿੱਚੋਂ ਕੱਢੀ ਸੀਗੀ। ਕੀ ਕੀ ਆ ਕੀ ਹੋਇਆ ਟੋਪੀ ਨੂੰ?
ਕੀ ਤਾਂ ਭਾਰੀ ਬੜੀ ਹੋਈ ਪਈ ਤੇ ਹੌਲੀ ਸੀਗੀ।
ਭਾਰੀ ਤੋਂ ਹੌਲੀ ਤੋਂ ਭਾਰੀ ਕਿਵੇਂ ਹੋ ਸਕਦੀ ਹੈ? ਆ ਵੇਖੋ ਅਲੈਕਸਾ ਗੱਲਾਂ ਸੁਣ ਡਈ। ਹੁਣ ਪਤਾ ਹੈ ਵੀ ਗੇਟ ਤੇ ਮੈਂ ਟੱਪ ਨਹੀਂ ਸਕਦੀ ਤੇ ਹੁਣ ਮੈਂ ਘਰੇ ਹੀ ਚੱਲਾਂ। इस मासूम चेहरे पे मत जाना ठाकुर, बहुत खतरनाक चीज, बहुत खतरनाक चीज़ है ये। ਹਾਂ, ਹੁਣ ਤੈਨੂੰ ਸ਼ਰਾਰਤ ਕਰਦੇ ਫੜ ਲਿਆ ਤੇ ਹੁਣ ਤੂੰ ਭੌਂਕੇਂਗੀ ਮੈਨੂੰ। ਚੱਪਲ ਤੋੜਨ ਡਈ ਸੀ ਦਾਦੀ ਦੀ, ਆ ਵੇਖੋ। ਹੁਣ ਜੇ ਦਾਦੀ ਨੂੰ ਪਤਾ ਲੱਗ ਗਿਆ ਨਾ, ਦਾਦੀ ਤੇਰੀ ਚੱਪਲ ਤੋੜਨ ਡਈ ਅਲੈਕਸਾ। ਦਾਦੀ ਚਲ ਗਈ। ਦੇਖੋ ਮੰਮੀ ਆ ਗਈ ਹੈ ਤੇ ਹੁਣ ਅਲੈਕਸਾ ਉਹ ਬਹਿ ਗਈ ਜਾ ਕੇ। ਇਹਦੀਆਂ ਸ਼ਰਾਰਤਾਂ ਨਹੀਂ ਮੁੱਕਦੀਆਂ। ਤੇ ਜੀ ਇੱਥੇ ਮੰਮੀ ਜੀ ਕੱਢਣ ਡਏ ਨੇ ਪਾਣੀ ਗਰਮ ਤੇ ਤੇ ਜੀ ਅਲੈਕਸਾ ਨੂੰ ਰਹੇ ਨੇ ਮੰਮੀ ਨਵਾਉਣ। ਤੇ ਹੁਣ ਅਲੈਕਸਾ ਨਹਾਊਗੀ ਕਿਉਂਕਿ ਧੁੱਪ ਕਾਫੀ ਵਧੀਆ ਨਿਕਲੀ ਹੈ ਤੇ ਅੱਜ ਇਹਨੂੰ ਆਪਾਂ ਨਵਾ ਦਿੰਨੇ ਆ। ਲਿਬੜੀ ਪਈ ਐ। ਹੁਣ ਤੂੰ ਜਾਵੀਂ ਕੱਚੀ ਥਾਂ ਤੇ, ਤੈਨੂੰ ਦੱਸਾਂਗੇ ਪਤਾ। ਐਲੋਵੇਰਾ ਕਿਹਨੂੰ ਪੁੱਛ ਕੇ ਤੋੜਿਆ ਸੀਗਾ? ਤੇਰੇ ਤੋੜਨ ਵਾਸਤੇ ਲਾਇਆ ਹੈ। ਤੈਨੂੰ ਪੁੱਛਣ ਨਾ ਤੈਨੂੰ ਇੱਧਰ ਉੱਧਰ ਕੀ ਝਾਕਣ ਡਈ ਐ ਸ਼ਰਾਰਤਨ।
ਓ ਮਾਈ ਗॉड,
ਉਹ ਦੇ।
ਰੁਕ ਜਾ। ਮੰਮੀ, ਆਪਣੀ ਕੁੱਤੀ ਦਾ ਨਾਮ ਕੀ ਹੈ?
ਅਲੈਕਸਾ।
ਆ ਵੇਖਿਆ, ਆ ਅਲੈਕਸਾ ਨੂੰ ਰਿਲੈਕਸਾ ਬਣਾ ਦਿੰਦੇ ਆ। ਰਿਲੈਕਸਾ ਨਹੀਂ ਗਾ ਉਹਦਾ ਨਾਮ, ਅਲੈਕਸਾ ਹੈ, ਅਲੈਕਸਾ। ਉਹਨੂੰ ਸਾਰੀ ਦਿਹਾੜੀ ਰਿਲੈਕਸਾ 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 ਅਲੈਕਸਾ।
ਕੀ? ਅਲੈਕਸਾ। ਅਲੈਕਸਾ।
ਹਾਂ, ਤੁਸੀਂ ਤਾਂ ਉਹਦਾ ਨਾਮ ਹੀ ਬਦਲਤਾ ਹੈ, ਅਲੈਕਸਾ ਤੋਂ ਰਿਲੈਕਸਾ ਕਰਤੀ।
ਕਿਉਂ ਜ਼ਿਆਦਾ ਗੱਲ ਹੈਨਾ?
ਹੈ,
ਕੁੱਤੀ ਤਾਂ ਹੋਰ ਵੀ ਲੈ ਜੇ, ਮਾਤਾ ਤਾਂ ਨਹੀਂ ਮੁੜ ਕੇ ਮਿਲਣੀ
ਸਹੀ ਗੱਲ ਹੈ,
ਹੈ। ਤੇ ਗਲਤ ਆ।
ਸਹੀ ਹੈ।
ਹਾਂ, ਨਹੀਂ ਤੇ ਬੂਟੇ ਨੂੰ ਤੋਪਾਂ।
ਹੈਲੋ ਜੀ, ਤੇ ਸ਼ਾਮ ਦਾ ਟਾਈਮ ਹੈਗਾ, ਇੱਥੇ ਦਾਦੀ ਜੀ ਕੱਟਣ ਦੇ ਨੇ ਸਬਜ਼ੀ ਤੇ ਅੱਜ ਆਪਾਂ ਸਬਜ਼ੀ ਬਣਾਉਂਦੇ ਆ। ਕਾਹਦੀ ਸਬਜ਼ੀ ਬਣਾਉਂਦੇ ਆ ਦਾਦੀ? ਆਲੂਆਂ ਦੀ ਸਬਜ਼ੀ ਬਣਾਉਂਦੇ ਆ ਆਪਾਂ। ਮੰਮੀ ਜੀ ਗਏ ਨੇ ਪੱਠੇ ਪਾਉਣ ਵਾਸਤੇ, ਤੂੜੀ ਮੈਂ ਪਾਉਂਦੀ ਸੀ, ਗੋਹਾ ਸੁੱਟ ਦਿੱਤਾ ਸੀ ਟਾਈਮ ਨਾਲ ਹੀ। ਤੇ ਤੇ ਅਲੈਕਸਾ ਵੇਖੋ ਕੀ ਕਰਨ ਡਈ ਹੈ। ਮੇਰੀ ਚੱਪਲ ਤੋੜਨ ਡਈ ਹੈ ਤੇ ਮੈਨੂੰ ਹੀ ਪੈਣ ਡਈ ਹੈ। ਹਾਂ, ਮੇਰੀ ਚੱਪਲ ਤੋੜਤੀ।
ओ भाई, मारो मुझे, मारो मारो मुझे, मारो मारो।
ਛੱਡ। ਤੇ ਇਹਨੂੰ ਬਸ ਹੋਰ ਕੋਈ ਕੰਮ ਨਹੀਂਗਾ, ਜਾਂ ਤਾਂ ਕਿਸੇ ਦੀ ਚੱਪਲ ਤੋੜ ਦੂਗੀ। ਇਹਨੇ ਦਾਦੀ ਦੀ ਚੱਪਲ ਵੀ ਤੋੜ ਦਿੱਤੀ ਹੈ ਤੇ ਦਾਦੀ ਦੀ ਚੱਪਲ ਤੋਂ ਵੀ।
ਉਹਦੇ ਕੋਲ ਹੀ ਮਾਰੇ ਸਿਰ ਚ ਆਵਾਜ਼ ਮਾਰੇ।
Alexa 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 Alexa. ਤੇ ਬਸ ਆ ਸਾਰੀ ਦਿਹਾੜੀ ਐਵੇਂ ਸ਼ਰਾਰਤਾਂ ਕਰਦੀ ਰਹਿੰਦੀ ਹੈ। ਤੇ ਮੰਮੀ ਗਈ ਹੈ ਪੱਠੇ ਪਾਉਣ ਵਾਸਤੇ ਤੇ ਦਾਦੀ ਜੀ ਹੁਣ ਸਬਜ਼ੀ ਬਣਾ ਲੈਣਗੇ। ਤੇ ਹੌਲੀ ਹੌਲੀ ਧੁੱਪ ਜਾਈ ਜਾਂਦੀ ਹੈ ਤੇ ਹੌਲੀ ਹੌਲੀ ਹੁਣ ਠੰਡ ਆਈ ਜਾਂਦੀ ਹੈ ਤੇ ਸੂਰਜ ਆਲਮੋਸਟ ਸਨਸੈਟ ਹੋਣ ਵਾਲਾ ਹੀ ਹੈ। ਤੇ ਆ ਵੇਖੋ ਦਾਦੀ ਦੀ ਚੱਪਲ ਚੁੱਕ ਕੇ ਕਿੱਥੇ ਲੈ ਆਂਦੀ। ਹੁਣ ਇਹਨੂੰ ਨਵਾਇਆ ਸੀਗਾ ਤੇ ਦੋ ਮਿੰਟ ਹੀ ਸੁੱਤੀ ਹੈ ਤੇ ਹੁਣ ਫੇਰ ਇਹਦੀਆਂ ਸ਼ਰਾਰਤਾਂ ਸ਼ੁਰੂ ਹੋ ਗਈਆਂ ਏ।
ਉਹ ਤੋੜ ਦੇਣ ਲੱਗੀ ਬਾਟਾ ਦੁੱਧ ਵਾਲਾ।
ਜਿਹਦੇ 'ਚ ਦੁੱਧ ਪੀਂਦੀ ਹੈ ਉਹਨੂੰ ਵੀ ਤੋੜਨ ਦੀ ਪੂਰੀ ਕੋਸ਼ਿਸ਼ ਚੱਲਦੀ ਹੈ। ਹੁਣ ਬਾਹਰ ਗਈ ਹੈ, ਕੋਈ ਨਾ ਕੋਈ ਸ਼ਰਾਰਤ ਜ਼ਰੂਰ ਕਰੂਗੀ ਆ ਪੱਕਾ। ਉਹ ਵੇਖੋ ਹੁਣ ਉਹ ਉੱਥੇ ਚੱਲ ਗਈ, ਹੁਣ ਇਹਨੂੰ ਉਹ ਬਰਸ਼ ਲੱਭ ਗਿਆ। ਹੁਣ ਮੈਂ ਇਹਨੂੰ ਕਿਸੇ ਚੀਜ਼ ਤੋਂ ਰੋਕਾਂ ਤਾਂ ਮੈਨੂੰ ਹੀ ਪੈਂਦੀ ਹੈ ਫਿਰ। ਤੇ ਇੱਥੇ ਦਾਦੀ ਜੀ ਕੁੱਕਰ ਧੋਈ ਜਾਂਦੇ ਆ ਤੇ ਹੁਣ ਬਣਾ ਲੈਣਗੇ ਸਬਜ਼ੀ। ਤੇ ਇੱਥੇ ਆਪਾਂ ਸਬਜ਼ੀ ਧੋ ਕੇ ਰੱਖ ਲਿੱਤੀ ਹੈ। ਤੇ ਅਲੈਕਸਾ ਆਪਦੀਆਂ ਸ਼ਰਾਰਤਾਂ ਤੇ ਜੋ ਉਹਨੂੰ ਕੰਮ ਹੁੰਦਾ। ਤੇ ਇੱਥੇ ਤੁਸੀਂ ਬੂਟੇ ਵੇਖ ਸਕਦੇ ਹੋ, ਇਹਨਾਂ ਨੂੰ ਪਾਣੀ ਹੁਣ ਆਪਾਂ ਬਹੁਤ ਘੱਟ ਪਾਉਂਦੇ ਆ। ਅਲੈਕਸਾ ਅੰਦਰ ਚੱਲ, ਤੈਨੂੰ ਹੁਣ ਨਵਾਇਆ ਮੈਂ, ਤੈਨੂੰ ਪਤਾ ਨਹੀਂਗਾ। ਚੱਲ ਅੰਦਰ, ਅੰਦਰ ਚੱਲ, ਚੱਲ ਅੰਦਰ, ਇਹਦੇ ਵਿੱਚ ਚੱਲ।
ਤੇ ਮੰਮੀ ਵੀ ਆ ਗਏ ਨੇ। ਪਾਣ ਦੇ ਮੰਮੀ ਪੱਠੇ। ਹੁਣ ਆਪਾਂ ਬਿਨਾਂ ਸਮੇਂ ਵਗਾਏ
जनता को आप मूर्ख समझना बंद कर दीजिए।
ਬਿਨਾਂ ਸਮੇਂ ਗਵਾਏ ਹੁਣ ਜੋਤ ਕਰ ਲੈਂਦੇ ਆ, ਕਿਉਂਕਿ ਟਾਈਮ ਕਾਫੀ ਹੋ ਗਿਆ ਏ। ਤੇ ਹੁਣ ਜੇ ਆਪਾਂ ਜੋਤ ਕਰ ਲੈਂਦੇ, ਦਾਦੀ ਜੀ ਜਾਣਗੇ ਗੁਰਦੁਆਰੇ। ਤੇ ਜੀ ਹੁਣ ਆਪਾਂ ਜਾਂਦੇ ਹਾਂ ਮੱਝ ਦੀ ਧਾਰ ਕੱਢਣ ਵਾਸਤੇ, ਤੇ ਮੰਮੀ ਜੀ ਗਾਂ ਦੀ ਕੱਢ ਲਿਆਉਣਗੇ ਬਾਅਦ ਚੋਂ, ਤੇ ਮੈਂ ਭੱਜ ਕੇ ਮੱਝ ਦੀ ਕੱਢ ਲਿਆਉਣਾ ਏ। ਦਾਦੀ ਜੀ ਨੇ ਤੇਲ ਰੱਖ ਦਿੱਤਾ ਏ ਗਰਮ ਹੋਣ ਨੂੰ, ਤੇ ਹੁਣ ਤੇਲ ਚੰਗੀ ਤਰ੍ਹਾਂ ਪੱਕ ਜੂਗਾ, ਫਿਰ ਆਪਾਂ ਇਹਦੇ 'ਚ ਐਡ ਕਰ ਦੇਵਾਂਗੇ ਆਪਣੇ ਪਿਆਜ਼। ਤੇ ਜਿੱਥੇ ਆਪਣਾ ਤੇਲ ਜਿਹੜਾ ਹੈਗਾ ਉਹ ਪੱਕ ਚੁੱਕਿਆ ਏ, ਤੇ ਹੁਣ ਦਾਦੀ ਜੀ ਕੀ ਕਰਨਗੇ, ਆ ਜਿਹੜਾ ਗ੍ਰੇਵੀ ਬਣਾਈ ਹੈਗੀ ਹੈ ਪਿਆਜ਼ ਦੀ, ਲਸਣ ਦੀ ਤੇ ਅਦਰਕ ਦੀ, ਉਹਨੂੰ ਹੁਣ ਇਹਦੇ ਵਿੱਚ ਐਡ ਕਰ ਦੇਣਗੇ। ਤੇ ਕਰ ਦਿਓ ਐਡ ਦਾਦੀ ਜੀ, ਪਾ ਦੇ ਦਾਦੀ। ਇਹਦੀ ਸਮੈਲ ਕਿੱਡੀ ਵਧੀਆ ਹੁੰਦੀ ਹੈ ਨਾ ਤੜਕੇ ਦੀ। ਮੈਨੂੰ ਤੇ ਘੁਮਾਉਣਾ ਹੀ ਨਹੀਂ ਆਇਆ, ਮੈਂ ਤੇ ਕੜਛੀ ਘੁਮਾਉਣਾ ਤੇ ਕੁੱਕਰ ਘੁੱਕ ਜਾਂਦਾ। ਆਹ ਵੇਖੋ। ਬਾਕੀ ਸਾਡੇ ਘਰੇ ਮੇਰੀ ਦਾਦੀ ਦੇ ਹੱਥ 'ਚ ਜਾਦੂ ਹੈ। ਦਾਦੀ ਜਿਹੜੀ ਵੀ ਸਬਜ਼ੀ ਬਣਾਵੇ ਇੱਡੀ ਟੇਸਟੀ ਬਣਾਉਂਦੀ ਹੈ, ਇੱਡੀ ਟੇਸਟੀ ਬਣਾਉਂਦੀ ਹੈ। ਬਲਕਿ ਮੈਂ ਝੂਠ ਨਹੀਂ ਮਾ ਬੋਲਦਾ, ਮੇਰੀ ਮੰਮੀ ਨੂੰ ਸਬਜ਼ੀ ਮਤਲਬ ਇੰਨੀ ਟੇਸਟੀ ਨਹੀਂ ਬਣਾਉਣੀ ਆਉਂਦੀ ਜਿੰਨੀ ਟੇਸਟੀ ਮੇਰੀ ਦਾਦੀ ਸਬਜ਼ੀ ਬਣਾਉਂਦੇ ਆ। ਬਾਕੀ ਕਾਫੀ ਸਾਰੀ ਰੈਸਿਪੀ ਮੰਮੀ ਨੂੰ ਟੇਸਟੀ ਬਣਾਉਣੀਆਂ ਆਉਂਦੀਆਂ ਏ, ਬਟ ਹਜੇ ਤੱਕ ਤਾਂ ਮੇਰੀ ਦਾਦੀ ਬਹੁਤ ਟੇਸਟੀ ਸਬਜ਼ੀ ਬਣਾਉਂਦੇ, ਤਾਂ ਮੈਂ ਪਸੰਦ ਵੀ ਮੇਰੀ ਦਾਦੀ ਦੀ ਹੱਥ ਦੀ ਸਬਜ਼ੀ ਨੂੰ ਹੀ ਕਰਦਾ ਏ। ਜਿਹੜੀ ਸਬਜ਼ੀ ਮੈਨੂੰ ਨਹੀਂ ਪਸੰਦ ਹੁੰਦੀ ਉਹ ਮੇਰੀ ਦਾਦੀ ਬਣਾ ਕੇ ਦਿੰਦੀ ਹੈ, ਤੇ ਫਿਰ ਉਹ ਮੈਂ ਸਬਜ਼ੀ ਮਤਲਬ ਰੀਝ ਨਾਲ ਖਾਂਦਾ, ਕਿਉਂਕਿ ਦਾਦੀ ਬਹੁਤ ਟੇਸਟੀ ਸਬਜ਼ੀ ਬਣਾਉਂਦੀ ਹੈ ਮੇਰੀ। ਤੇ ਹੁਣ ਇੱਥੇ ਦਾਦੀ ਜੀ ਮਸਾਲੇ ਐਡ ਕਰ ਦੇਣਗੇ। ਤੇ ਹੁਣ ਸਾਰੇ ਜਿਹੜੇ ਮਸਾਲੇ ਉਹਨਾਂ ਨੂੰ ਐਡ ਕਰ ਦਿੱਤਾ ਏ।
ਜਾਂ ਹੁਣ ਹਲਦੀ ਠੀਕ ਹੈ ਕਿ ਹੋਰ ਪਾਉਣਾ ਮੱਖ?
ਤੇ ਜਿੱਥੇ ਮੇਰੀ ਤੇ ਦਾਦੀ ਦੀ ਲੜਾਈ ਹੋ ਗਈ, ਕਿਉਂਕਿ ਦਾਦੀ ਨੇ ਮਸਾਲਾ ਤੜਕਾ ਲਾਇਆ ਸੀਗਾ ਤੇ ਉਹ ਮੇਰੇ ਤੋਂ ਇੱਕ ਤੜਕੇ ਵਾਲਾ ਗੰਦਾ ਹੱਥ ਮੇਰੀ ਦਾਦੀ ਦੇ ਲੱਗ ਗਿਆ।
मस्त जोक मारा रे, या हस रे हलकट हस।
ਹਾਂ, ਰੋਲਾ ਪਾਉਂਦਾ ਵੀ ਮੇਰੀ ਦਾਦੀ। ਸਾਡੇ ਜਿੰਨੀ ਜ਼ਿਆਦਾ ਬਣਦੀ ਹੈ ਦਾਦੀ ਪੋਤੇ ਦੀ, ਉਨੀ ਸਾਡੀ ਲੜਾਈ ਵੀ ਹੁੰਦੀ ਹੈ ਕਦੀ ਕਦੀ। ਫਿਰ ਅਸੀਂ ਇੱਕ ਦੂਜੇ ਨੂੰ ਬੁਲਾਉਣਾ ਛੱਡ ਦਿੰਦੇ ਆ। ਫਿਰ ਕਿਸੇ ਨੂੰ ਤੇ ਬੁਲਾਉਣਾ ਹੀ ਪੈਂਦਾ ਦੋਨਾਂ ਵਿੱਚੋਂ ਇੱਕ ਜਾਣੇ ਨੂੰ ਤਾਂ, ਜਦੋਂ ਕਿਸੇ ਨੂੰ ਕੰਮ ਹੁੰਦਾ, ਹਨਾ ਦਾਦੀ? ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਕੋਈ ਚੈਨਲ ਤੇ ਨਵਾਂ ਹੈ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈਗੀ ਉਹ ਤੁਹਾਡੇ ਕੋਲ ਸਾਨੂੰ ਪਹਿਲਾਂ ਪਹੁੰਚ ਜਾਵੇ। ਹੁਣ ਤੁਹਾਨੂੰ ਮਿਲਾਂਗੇ ਇਸ ਨਈ ਵੀਡੀਓ ਨਾਲ, ਤਦ ਤੱਕ ਲਈ okay, good bye, safe your home and take care.